8 ਅਕਤੂਬਰ 1926 ਦੀ ਸਵੇਰ ਜਦੋਂ ਮੋਨਾਕੋ ਦੇ ਮੌਂਟੀ ਕਾਰਲੋ ਇਲਾਕੇ ਦੇ ਸਮੁੰਦਰ ਵਿੱਚ ਇੱਕ ਮਛੇਰਾ ਮੱਛੀਆਂ ਫੜਨ ਲਈ ਨਿਕਲਿਆ ਤਾਂ ਉਸ ਨੂੰ ਸਮੁੰਦਰ ਦੇ ਕਿਨਾਰੇ ਦੇ ਉਥਲੇ ਪਾਣੀਆਂ ਵਿੱਚ ਇੱਕ ਮਹਿਲਾ ਦਾ ਮ੍ਰਿਤ ਸਰੀਰ ਦਿਖਾਈ ਦਿੱਤਾ। ਉਕਤ ਮਛੇਰੇ ਨੇ ਤੁਰੰਤ ਪਾਣੀ ਵਿੱਚ ਉਤਰ ਕੇ ਮਹਿਲਾ ਦੇ ਸਰੀਰ ਨੂੰ ਕਿਨਾਰੇ ਲਿਆਂਦਾ ਅਤੇ ਮੌਂਟੀ ਕਾਰਲੋ ਪੁਲਿਸ ਵਿਭਾਗ ਨੂੰ ਸੂਚਿਤ ਕੀਤਾ। ਪੁਲਿਸ ਨੇ ਜਦੋਂ ਮੌਕੇ ਤੇ ਪਹੁੰਚ ਕੇ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਇਹ ਲਾਸ਼ ਸਿੱਖ ਰਾਜ ਦੀ ਸਭ ਤੋਂ ਛੋਟੀ ਰਾਜਕੁਮਾਰੀ ਐਡਾ ਆਇਰਿਨ ਦੀ ਹੈ। ਦੱਸਿਆ ਗਿਆ ਕਿ ਰਾਜਕੁਮਾਰੀ ਆਇਰਿਨ ਵਿਸਮਾਦ ਦੀ ਸ਼ਿਕਾਰ ਸੀ, ਜਿਸ ਕਾਰਨ ਉਸਨੇ ਸਮੁੰਦਰ ਵਿੱਚ ਡੁੱਬ ਕੇ ਆਪਣੀ ਜਾਨ ਦੇ ਦਿੱਤੀ। ਮੋਨਾਕੋ ਅਤੇ ਫਰਾਂਸ ਦੇ ਕਈ ਅਖਬਾਰਾਂ ਨੇ ਰਾਜਕੁਮਾਰੀ ਆਇਰਿਨ ਦੀ ਖੁਦਕੁਸ਼ੀ ਅਤੇ ਉਸ ਦੀ ਜ਼ਿੰਦਗੀ ਦੀਆਂ ਖਬਰਾਂ ਨੂੰ ਪ੍ਰਮੁੱਖਤਾ ਨਾਲ ਛਾਪਿਆ ਅਤੇ ਉਸ ਨੂੰ ਗੁੰਮਸ਼ੁਦਾ ਰਾਜਕੁਮਾਰੀ ਦਾ ਨਾਮ ਦਿੱਤਾ ਗਿਆ। ਡਾਕਟਰਾਂ ਦੀ ਟੀਮ ਨੇ ਰਾਜਕੁਮਾਰੀ ਨੂੰ ਗੰਭੀਰ ਡਿਪਰੈਸ਼ਨ ਦੀ ਬਿਮਾਰੀ ਦਾ ਸ਼ਿਕਾਰ ਦੱਸਿਆ, ਜੋ ਉਸ ਨੂੰ ਮੌਤ ਵੱਲ ਖਿੱਚ ਕੇ ਲੈ ਗਈ। ਆਖਿਰਕਾਰ ਉਸ ਦਾ ਸਰੀਰ ਮੌਂਟੀ ਕਾਰਲੋ ਵਿਖੇ ਹੀ ਅੰਗਰੇਜ਼ੀ ਰੀਤੀ ਰਿਵਾਜਾਂ ਮੁਤਾਬਕ ਦਫਨਾ ਦਿੱਤਾ ਗਿਆ। ਖਾਲਸਾ ਰਾਜ ਦਾ ਹਿੱਸਾ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਹੋਣ ਦੇ ਚਲਦਿਆਂ ਉਹ ਸ਼ਾਹੀ ਅੰਤਿਮ ਵਿਦਾਈ ਦੀ ਹੱਕਦਾਰ।